ਬਾਈ ਉਹ ਲਾਲਿਆਂ ਦੇ ਜਵਾਕਾਂ ਵਾਲੀ ਗੱਡੀ ਤੁਹਾਨੂੰ ਮਤਲਬ ਅੰਦਰੋਂ ਜ਼ਿਆਦਾ ਮੇਨ ਤਰੀਕੇ ਨਾਲ ਨਹੀਂ ਦਿਖਾਈ ਸੀਗੀ, ਹੁਣ ਦਿਖਾਉਨੇ, ਅੱਜ ਦਿਖਾਉਨੇ ਆ ਕੀ ਕੀ ਹਿਸਾਬ ਕਿਤਾਬ ਆ ਗੱਡੀ ਵਿੱਚ। ਯਾਰ ਭਾਈ ਮੈਂ ਨਾ ਲਾਸਟ ਜਿਹੜੀ ਵੀਡੀਓ ਪਾਈ ਸੀਗੀ ਉਹ ਯਾਰ ਵਿਊ ਬਹੁਤ ਆਇਆ, ਲੋਕਾਂ ਨੇ ਜ਼ਿਆਦਾ ਮੇਨ ਮਤਲਬ ਜਾਣਨੀ ਸੀਗੀ ਗੱਡੀ ਹੈ ਕਿੱਦਾਂ ਦੀ, ਕੀ ਹਿਸਾਬ ਕਿਤਾਬ ਆ।
ਹਾਂਜੀ,
ਆਪਾਂ ਅੰਦਰੋਂ ਦਿਖਾਉਣੀ ਆ ਨਾ ਵਧੀਆ ਤਰੀਕੇ ਨਾਲ, ਕੀ ਤੁਹਾਨੂੰ ਪਤਾ ਹੀ ਆ।
ਬਿਲਕੁਲ ਬਿਲਕੁਲ। ਜਿੱਦਾਂ
ਮੜ ਕਿਹੜੀ ਗੱਡੀ ਦਿਖਾਈਏ ਫੇ? ਆਹ ਸਤਾਰਾਂ ਸੀਟਾਂ ਵਾਲੀ ਆ।
ਇਹ ਸਤਾਰਾਂ ਆ ਪ੍ਰੋਪਰ, ਇਹ ਬਾਰਾਂ ਸਤਾਰਾਂ ਵਿੱਚ ਬੈੱਡ ਵੀ ਲੱਗਾ ਆ।
ਹੁਣ ਦਿਖਾਉਨੇ, ਅੱਜ ਦਿਖਾਉਨੇ ਆ ਕੀ ਕੀ ਹਿਸਾਬ ਕਿਤਾਬ ਆ ਗੱਡੀ ਵਿੱਚ। ਸੀਟਾਂ ਵੀ ਬਾਈ ਚੈੱਕ ਕਰੋ, ਹਰੇਕ ਸੀਟ ਤੇ ਤੁਹਾਨੂੰ ਚਾਰਜਿੰਗ ਪੋਰਟ ਮਿਲੂਗਾ। ਤਾਂ ਬਾਈ ਸਭ ਤੋਂ ਪਹਿਲਾਂ ਤਾਂ ਇਹਦਾ ਏਸੀ ਦਾ ਰਿਸਪੌਂਸ ਦੱਸੋ ਕੀ ਹਿਸਾਬ ਕਿਤਾਬ ਆ।
ਏਸੀ ਦਾ ਰਿਸਪੌਂਸ ਰਣਜੀਤ ਭਰਾ ਇੱਕ ਨੰਬਰ, ਇੱਕ ਨੰਬਰ।
ਓਕੇ ਰਿਪੋਰਟ ਆ ਵਾਕਿਆ ਹੀ ਬਾਈ।
ਇਹਦੀ ਮੇਨ ਸ਼ੰਕਾ ਹੀ ਏਸੀ ਦੀ ਕੱਢੀ ਆ ਤੇ ਸਿਆਲ ਚ ਹੀਟਰ ਦੀ ਕੱਢੀ ਆ,
ਹਾਂ, ਪੰਜ ਮਿੰਟ 'ਚ ਗੱਡੀ ਠੰਡੀ ਤੇ ਤੱਤੀ ਹੋ ਜਾਂਦੀ ਆ।
ਐ ਚਿਲਡ ਬਿਲਕੁਲ
ਅਜਮਾ ਕੇ ਦੇਖਿਆ ਵਾ, ਬਾਕੀ ਤੁਸੀਂ ਵੀ ਅਜਮਾ ਕੇ ਦੇਖਣਾ ਹੋਇਆ ਤੇ ਸਕਰੀਨ ਤੇ ਨੰਬਰ ਤੇ ਦਿੱਤਾ ਹੀ ਹੋਇਆ ਵਾ ਹਨਾ। ਬਾਈ ਸ਼ੀਸ਼ੇ ਗੱਡੀ ਦੇ ਨਾ ਬਹੁਤ ਓਕੇ ਰਿਪੋਰਟ ਵਾ। ਕਹਿਣ ਦਾ ਭਾਵ ਆ ਕਿ ਇੱਦਾਂ ਇੱਦਾਂ ਫੀਲ ਹੁੰਦਾ ਕਿ ਆਪਾਂ ਕਿਸੇ ਚੀਜ਼ 'ਚ ਨਹੀਂ ਬੈਠੇ, ਸਾਹਮਣੇ ਜਾ ਰਹੇ ਆ ਆਪਾਂ ਹਨਾ।
ਹੈ। ਬਿਲਕੁਲ ਬਿਲਕੁਲ, ਇੱਕ ਲਗਜ਼ਰੀ ਜਿੱਦਾਂ ਫੀਲ ਆਉਂਦਾ ਆ।
ਸ਼ੀਸ਼ਾ, ਹਾਂ ਸ਼ੀਸ਼ਾ ਇੱਡਾ ਵਾ ਸੁੱਖਣਾ ਆ। ਮਤਲਬ ਫਰੰਟ ਵਾਲੀ ਸੀਟ ਤੇ ਬਹਿ ਕੇ ਦਿਖਾਉਣਾ ਤੁਹਾਨੂੰ, ਆਹ ਦੇਖ ਲਓ, ਆਹ ਵਿਊ ਆ ਤੇ ਆ ਮਤਲਬ ਚਾਰੇ ਪਾਸੇ ਗੱਡੀ ਤੇ ਖੁੱਲੀ ਆ ਬਈ ਅੰਦਰੋਂ ਹਨਾ।
ਬਿਲਕੁਲ ਬਿਲਕੁਲ ਪੂਰੀ।
ਤੇ ਡੈਸ਼ਬੋਰਡ ਦਾ ਦੱਸੋ ਮਾੜਾ ਕੀ ਹਿਸਾਬ ਕਿਤਾਬ ਆ, ਸਮਝਾਓ ਮਾੜਾ ਇਹ ਸਾਰਾ।
ਡੈਸ਼ਬੋਰਡ ਇਹਦਾ ਜਿੱਦਾਂ ਅੱਗੇ ਨਾ ਰਣਜੀਤ ਜਿਹੜੀ ਨਾਲ ਸਵਾਰੀ ਬਹਿੰਦੀ ਸੀ, ਥੋੜੀ ਉਹ ਵੀ ਦਿੱਕਤ ਦਾ ਸਾਹਮਣਾ ਕਰਦੀ ਸੀ।
ਹਾਂਜੀ, ਅੱਛਾ,
ਇੱਕ ਤਾਂ ਇੰਜਣ ਬਾਹਰ ਕੱਢਤਾ ਇਹਨਾਂ ਨੇ, ਉਹਦਾ ਇੰਜਣ ਇੱਥੇ ਹੈ ਟਰੈਵਲ ਦਾ, ਉਹਦਾ ਸੇਕ ਵੀ ਪ੍ਰੋਪਰ ਆਉਂਦਾ ਸੀਗਾ।
ਹੂੰ, ਅੱਛਾ।
ਇਹਦੇ ਵਿੱਚ ਡਰਾਈਵਰ ਨੂੰ ਔਰ ਹੈਲਪਰ ਨੂੰ ਲਾ ਲਓ ਜਾਂ ਸਵਾਰੀ ਨੂੰ ਫੈਸਿਲਿਟੀ ਦੇਤੀ ਫੁੱਲ, ਜਿੱਦਾਂ ਆਪਣੀ ਕਾਰਾਂ 'ਚ ਹੁੰਦੀ।
ਮੈਨੂੰ ਪਤਾ ਇਹਦਾ ਹੋਰ ਕੀ ਫਾਇਦਾ ਲੱਗਾ, ਜਿਹੜੀ ਟਰੈਵਲ ਸੀਗੀ ਉਹ ਆ ਸੀਟ ਮੰਨ ਲਓ ਕਿਸੇ ਨੇ ਉਤਰਨਾ ਵਾ, ਆਹ ਸੀਟ ਚੱਕਾਂਗੇ ਫੇਰ ਅੰਦਰ ਆ ਹੋਣਾ।
ਹਾਂਜੀ, ਫੁੱਲ, ਬਿਲਕੁਲ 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 ਫੋਲਡਿੰਗ,
ਇਹਦਾ ਇਹ ਵਾ ਕਿ ਆਹ ਸਪੈਸ਼ਲ ਪਿੱਛੇ ਦਿੱਤਾ ਹੈ, ਦਰਵਾਜ਼ਾ ਵੀ ਸੁੱਖਣਾ ਖੁੱਲਾ ਵਾ ਤੇ
ਬਿਲਕੁਲ ਬਿਲਕੁਲ, ਸਵਾਰੀ ਲਈ ਸਪੈਸ਼ਲ ਔਰ ਬਜ਼ੁਰਗਾਂ ਲਈ ਖਾਸ ਕਰਕੇ।
ਬਜ਼ੁਰਗਾਂ ਲਈ ਖਾਸ ਕਰਕੇ ਕੋਈ ਨੀਵਾਂ ਬਣਾਇਆ ਹੋਇਆ ਇੱਥੋਂ ਸਟੈਪ ਇੱਕ।
ਹਾਂ, ਸਟੈਪ ਬਾਈ ਸਟੈਪ ਆ, ਔਰ ਦੂਜਾ ਨੰਬਰ ਉਹਨਾਂ ਨੂੰ ਕੰਫਰਟ ਮਹਿਸੂਸ ਹੁੰਦਾ।
ਤੇ ਡੈਸ਼ਬੋਰਡ ਸੁੱਕਣਾ ਬਹੁਤ ਸੋਹਣਾ ਲੱਗਦਾ ਪਿਆ ਭਾਈ, ਗੱਡੀ ਵਾਲਾ ਫੀਲ ਹੀ ਆ। ਮੈਂ ਚਲਾ ਕੇ ਵੀ ਦੇਖੀ ਆ ਗੱਡੀ।
ਬਿਲਕੁਲ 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 ਬਿਲਕੁਲ,
ਤੇ ਆਹ ਬਲੋਰ ਵਗੈਰਾ ਅੱਗੇ ਦਿੱਤੇ ਹੋਏ। ਯਾਰ ਭਾਈ ਪਤਾ ਕੀ ਗੱਲ ਆ, ਕੁੱਲ ਮਿਲਾ ਕੇ ਜਿਹੜੀ ਕੰਪਨੀ ਨੇ ਚੀਜ਼ ਬਣਾਉਣੀ ਨਾ ਉਹ ਫਿਰ ਕੰਪਨੀ ਨੇ ਹੀ ਬਣਾਉਣੀ ਆ।
ਆਂਦੀ ਪ੍ਰੋਪਰ ਉਹ ਕੰਪਨੀ ਨੇ ਕੰਮ।
ਬਾਕੀ ਬਈ ਲਾਈਟਾਂ ਵਗੈਰਾ ਦਾ ਖਾਸ ਧਿਆਨ ਰੱਖਿਆ ਵਾ, ਹਰੇਕ ਸੀਟ ਦੇ ਥੱਲੇ ਇੱਕ ਲਾਈਟ ਵਾ।
ਹਾਂ, ਕਿਸੇ ਨੇ ਨਿਊਜ਼ ਪੇਪਰ ਪੜ੍ਹਨਾ ਹੋਵੇ ਜਾਂ ਕੁਝ ਵੀ ਲਾ ਲਓ, ਰਾਤ ਦੇ ਟਾਈਮ ਕੱਲੇ ਕੱਲੇ ਤੇ ਬਟਨ ਪਿਆ।
ਆਹ ਦੇਖੋ ਇੱਕ ਲਾਈਟ ਦਿੱਤੀ ਹੋਈ ਆ। ਤੇ ਆ ਬਈ ਐਸ ਓ ਐਸ ਵਾਲਾ ਕਿਹੜਾ ਵਾ? ਆਹ ਆਹ ਫੰਕਸ਼ਨ ਦਾ ਬਾਰੇ ਦੱਸੋ ਯਾਰ ਆ ਜਿਹੜਾ।
ਇਹ 'ਚ ਇੱਦਾਂ ਆ, ਕਈ ਵਾਰ ਡਰਾਈਵਰਾਂ ਨੂੰ ਸਵਾਰੀਆਂ ਵੀ ਗਲਤ ਟੱਕਰ ਜਾਂਦੀਆਂ ਤੇ ਸਵਾਰੀਆਂ ਨੂੰ ਡਰਾਈਵਰ ਵੀ ਗਲਤ ਟੱਕਰ ਜਾਂਦੇ।
ਹਾਂਜੀ, ਅੱਛਾ।
ਇਸ ਕਰਕੇ ਸਪੈਸ਼ਲ ਇਹ ਤੋਂ ਬਿਨਾਂ ਅੱਜ ਕੱਲ੍ਹ ਗੱਡੀ ਪਾਸ ਨਹੀਂ ਹੁੰਦੀ। ਇਹ ਸਿੱਧਾ ਜੀ ਪੀ ਐਸ, ਹਾਂ, ਇਹ ਨੱਪਾਂਗੇ ਤੇ ਸਿੱਧਾ ਪੁਲਿਸ ਸਟੇਸ਼ਨ ਦੇ ਵਿੱਚ, ਜਿੱਦਾਂ ਜੀ ਇਹ ਹੈਲਪਲਾਈਨ ਹੈ ਲਾ ਲਓ, ਇੱਕ ਹਿਸਾਬ ਦੀ ਇਹੀ ਹੈ।
ਇਹ ਜੇ ਕੋਈ ਜੇ ਕੋਈ ਪ੍ਰੋਬਲਮ ਪੈ ਗਈ ਆ ਇਹ ਨੱਪ ਦੇਣਾ। ਅੱਛਾ ਅੱਛਾ। ਇੱਕ ਮਿੰਟ ਪਹਿਲਾਂ ਫੰਕਸ਼ਨ ਸਮਝਾ ਦਈਏ ਮਾੜੇ ਮਾੜਾ ਸਮਝਾਇਓ ਭਾਈ ਕਿੱਦਾਂ ਕਿੱਦਾਂ ਵਾ।
ਜਿੱਦਾਂ ਇਹ ਅੰਦਰ ਵਾਲੀਆਂ ਲਾਈਟਾਂ ਦਾ ਆ, ਆਹ ਐਮਰਜੈਂਸੀ ਡੋਰ ਆ ਪਿੱਛੇ ਵਾਲਾ, ਪਿੱਛੇ ਐਮਰਜੈਂਸੀ ਡੋਰ ਜਿੱਦਾਂ ਇਹਨੂੰ ਦਿੱਤਾ ਆ।
ਅੱਛਾ, ਐਮਰਜੈਂਸੀ ਕਿਹੜਾ? ਉਹ ਪਿੱਛੇ ਵਾਲਾ। ਅੱਛਾ, ਸਪੈਸ਼ਲ ਖੁੱਲ ਜੂਗਾ।
ਹਾਂ, ਫੋਗ ਲੈਂਪ ਵਗੈਰਾ, ਯੂਰੀਆ ਲਾਈਟ ਆ, ਈਕੋ ਮੋਡ ਦਿੱਤਾ ਆ ਇਹਨੂੰ, ਠੀਕ ਆ।
ਅੱਛਾ, ਯੂਰੀਆ ਲਾਈਟ, ਈਕੋ ਮੋਡ, ਜੇ ਮਤਲਬ ਪਲੇਨ 'ਚ ਚੱਲਦੀ ਪਈ ਆ
ਹਾਂ, ਮਿਨੀਮਮ ਏਸੀ, ਮੈਕਸ ਏਸੀ ਆ।
ਏਸੀ ਤੇ ਗੱਡੀ ਵਾਲਾ।
ਬਾਕੀ ਇਹਦੇ ਇੱਥੇ ਇਕੱਲਾ ਇਕੱਲਾ ਫਿਊਚਰ ਦੱਸਦਾ।
ਆ ਸਟੀਅਰਿੰਗ ਦੀ ਪਲੇਸਮੈਂਟ ਵੀ ਬਹੁਤ ਵਧੀਆ ਲੱਗੀ ਆ, ਨਹੀਂ ਤੇ ਆਮ ਬੱਸਾਂ ਕਾਰਾਂ ਦੀ ਇੱਥੇ ਹੁੰਦੀ ਆ ਵਾਲੀ ਜਗ੍ਹਾ ਤੇ।
ਹਾਂ ਬਿਲਕੁਲ ਬਿਲਕੁਲ, ਇੱਕ ਇੱਕ ਡੋਰ ਇਕੱਲੀ ਇਕੱਲੀ, ਜਿੱਦਾਂ ਜਿੱਦਾਂ ਆਪਣੀ ਕਾਰਾਂ 'ਚ ਨਹੀਂ ਆ ਜਾਂਦਾ, ਸਭ ਕੁਝ ਇਹਦੇ ਵਿੱਚ ਦੱਸਿਆ ਹੋਇਆ, ਡੋਰ ਕਿਹੜਾ ਓਪਨ ਰਹਿ ਗਿਆ, ਕਿਹੜਾ ਨਹੀਂ ਆ।
ਇਹਦੀ। ਹਾਂਜੀ। ਹੂੰ, ਦਰਵਾਜ਼ਾ ਕੋਈ ਖੁੱਲਾ ਵਾ ਕਿ ਨਹੀਂ,
ਹਾਂ, ਫਿਰ ਡਾਊਨ ਲਈ ਆ ਸਕਿਟਿੰਗ ਵਾਲਾ, ਜਿੱਦਾਂ ਆਪਣੇ ਜ਼ਿਆਦਾਤਰ ਦੂਜੀਆਂ ਗੱਡੀਆਂ 'ਚ ਆਫਰ ਆਉਂਦਾ। ਇਹ ਦੇਖੋ, ਹਾਂ, ਸਕਿਟਿੰਗ ਵਾਲਾ ਵੀ ਇਹ 'ਚ ਹੈਗਾ।
ਸਕਿਟਿੰਗ ਮਤਲਬ ਡਾਊਨ ਹਿੱਲ ਹੁੰਦੀ ਹੋਵੇ, ਆਪ ਹੀ ਕੰਟਰੋਲ ਕਰ ਲੈਣਾ।
ਬਿਲਕੁਲ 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 ਬਿਲਕੁਲ
ਇੱਕ ਮਿੰਟ ਇੱਧਰੋਂ ਦਿਖਾਉਣਾ ਇੱਕ ਵਾਰੀ ਸਾਰਿਆਂ ਨੂੰ। ਉਹ ਵੀ ਡਰਾਈਵਰ ਸਾਈਡ ਵਾਲਾ ਵਿਊ ਦਿਖਾਉਂਦੇ ਆ ਤੁਹਾਨੂੰ। ਆਹ ਵਾ ਡਰਾਈਵਰ ਸਾਈਡ ਵਾਲਾ ਵਿਊ। ਅੱਛਾ, ਇਹ ਸੀਟ ਐਡਜਸਟ ਕਰ ਸਕਦੇ ਬਈ ਇਹਦੇ ਵਿੱਚ, ਤਾਂ ਠਾਂ ਕਰ ਸਕਦੇ ਹਨਾ, ਤੇ ਆਹ ਰਿਕਲਾਈਨ ਵੀ ਹੋ ਜਾਂਦੀ ਸੀਟ।
ਬਿਲਕੁਲ ਬਿਲਕੁਲ, ਸਾਰੀ ਆ ਡਾਊਨ ਵਾਲੀ ਆ। ਹਾਂ, ਜਿੱਥੇ ਡਰਾਈਵਰ ਨੂੰ ਜਿੱਦਾਂ ਕੰਫਰਟ ਆ।
ਤੇ ਆਹ ਬਈ ਸੁੱਚ ਪਾਵਰ ਲਈ।
ਇਹ ਪਾਵਰ ਹੈ, ਪਾਵਰ ਕੱਟ ਆ, ਗੱਡੀ ਰੀਸੈਟ ਲਈ ਜਿੱਦਾਂ ਸੇਫ ਖਿਲਾਰਨੀ ਆ ਤਾਂ ਵੀ ਆ।
ਹਾਂਜੀ।
ਜੇ ਜਿੱਦਾਂ ਪਹਿਲਾਂ ਆਪਾਂ ਬੈਟਰੀ ਦੀਆਂ ਤਾਰਾਂ ਪੱਟਦੇ ਹੁੰਦੇ ਸੀ, ਉਹ ਜੱਬ ਨਿਬੇੜਤਾ।
ਅੱਛਾ। ਹਾਂਜੀ ਹਾਂਜੀ।
ਗੱਡੀ ਰੀਸੈਟ ਕਰਨੀ, ਕੁਛ ਵੀ ਕਰਨੀ, ਆਪਾਂ ਇਹ ਤੋਂ ਕੱਟ ਕਰ ਸਕਦੇ ਆ ਸਪਲਾਈ ਤੇ ਅਗਲੇ।
ਓਕੇ ਓਕੇ ਓਕੇ। ਤੇ ਭਾਜੀ ਮਤਲਬ ਜਿਹੜੇ ਤੁਸੀਂ ਕਹਿੰਦੇ ਸੀਗੇ ਸਾਰਾ ਕੁਝ ਡੈਸ਼ਬੋਰਡ ਤੇ ਹੀ ਆ ਜਾਂਦਾ ਆ, ਮਤਲਬ ਆ ਜਿਹੜੀ ਆ ਲੱਗੀ।
ਜਿੱਦਾਂ ਆ ਐਲ ਸੀ ਡੀ ਆ, ਜਿੱਦਾਂ ਐਲ ਸੀ ਡੀ ਲੱਗੀ ਆ, ਇਹਦੇ ਵਿੱਚ ਸਾਰੇ ਮੋਡ ਦਿੱਤੇ ਹੋਏ ਆ।
ਹਾਂਜੀ।
ਜਿੱਦਾਂ ਤੁਸੀਂ ਦੇਖੋ, ਅੱਛਾ, ਗੇ ਗੇਅਰ ਵਗੈਰਾ ਦੇ, ਡੋਰ ਕਿਹੜਾ ਓਪਨ ਆ, ਹਨਾ।
ਪ੍ਰੋਫੈਸ਼ਨਲੀ ਮਤਲਬ ਦਰਵਾਜ਼ਾ ਇਹ ਖੁੱਲਾ ਵਾ।
ਉਹ ਦੇਖੋ, ਆ ਸਾਈਡ ਵਾਲਾ ਡੋਰ ਖੁੱਲਾ ਆ ਤੇ ਉਹ ਨਾਲ ਦੱਸ ਰਿਹਾ ਕਿ ਓਪਨ ਆ ਡੋਰ, ਹਨਾ।
ਹਾਂ, ਸਹੀ ਗੱਲ ਆ ਬਾਈ।
ਇੱਧਰਲਾ ਡੋਰ ਆ ਤੇ ਇਹ ਵੀ ਦੱਸ ਰਿਹਾ ਆ। ਹਰ ਇੱਕ ਚੀਜ਼ ਦੀ ਮਤਲਬ ਅੰਦਰ ਮੀਟਰ 'ਚ ਦੱਸ ਮਤਲਬ।
ਆਇਓ ਮੜਾ ਫਿਰ ਪਿੱਛੇ ਦਿਖਾਉਂਦੇ ਆ ਗੱਡੀ।
ਜ਼ਰੂਰ,
ਬਾਕੀ ਸ਼ੀਸ਼ਿਆਂ ਨੂੰ ਖੋਲਣ ਵਗੈਰਾ ਵਾਲੀ ਆਹ ਸੋਚ ਲੱਗੇ ਹੋਏ ਆ, ਤੇ ਆਹ ਪਿਛਲੇ ਸ਼ੀਸ਼ੇ ਤੇ ਖੁੱਲੇ ਨਹੀਂ, ਅਗਲੇ ਦੋ ਹੀ ਖੁੱਲੇ, ਇੱਧਰਲੇ ਸ਼ੀਸ਼ਾ ਕੋਈ ਵੀ ਨਹੀਂ ਖੁੱਲੂਗਾ ਬਾਈ।
ਬਿਲਕੁਲ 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 ਬਿਲਕੁਲ, ਇਹ ਲੋੜ ਹੀ ਨਹੀਂ ਪੈਂਦੀ ਕਿਉਂਕਿ ਗੱਡੀ ਦੀ
ਤੇ ਉਹ ਤੇ ਉਹ ਜਿਹੜਾ ਸੋਚ ਨੱਪੋਗੇ, ਆਹ ਐਮਰਜੈਂਸੀ ਡੋਰ ਆ ਸਾਰਾ, ਇਹ ਖੁੱਲ ਜੂਗਾ।
ਇਹ ਐਮਰਜੈਂਸੀ ਡੋਰ ਵਗੈਰਾ ਹੈ ਸਰ। ਹਾਂ
ਤੇ ਜੇ ਤੁਸੀਂ ਬਾਹਰੋਂ ਵੀ ਖੋਲਣਾ, ਉਹ ਗਲਾਸ ਤੋੜਨਾ ਪੈਣਾ ਤੁਹਾਨੂੰ। ਚਲੋ ਪਰਮਾਤਮਾ ਲੋੜ ਨਾ ਪਾਵੇ, ਜੇ ਕੋਈ ਚੱਕਰ ਪੈਂਦਾ ਵਾ ਤਾਂ ਐਮਰਜੈਂਸੀ ਡੋਰ ਇੱਧਰ ਦੀ ਖੋਲ ਸਕਦੇ ਆ ਤੁਸੀਂ।
ਹਾਂ, ਜਿੱਦੇ ਹਾਂ
ਤੇ ਉਹ ਬੈੱਡ ਸੈੱਟ ਕਰਕੇ ਦੇਖੀਏ।
ਇਹ ਹਾਂ ਜ਼ਰੂਰ,
ਲਓ ਬਈ, ਹੁਣ ਜਿਹੜਾ ਪਿਛਲਾ ਬੈੱਡ ਵਾ ਉਹਦਾ ਦਿਖਾਉਂਦੇ ਕਿੱਦਾਂ ਮਤਲਬ ਸੈਟਲਮੈਂਟ ਕਰਦੇ ਆ। ਪਿੱਛੇ ਨਿਆਣਿਆਂ ਨਿਆਣੇ ਨਿਕਲੀ ਤੇ ਬਹੁਤ ਵਧੀਆ ਚੀਜ਼ ਆ ਭਾਈ। ਅੱਛਾ,
ਇੱਧਰ ਦੇਖੋ।
ਆਹ ਚੋਰਸ ਜੀ ਆਈਟਮ ਆ ਨਾ।
ਬਿਲਕੁਲ ਬਿਲਕੁਲ, ਕੋਈ ਖੜਕਾ ਨਹੀਂ, ਕੋਈ ਦੜਕਾ ਨਹੀਂ।
ਲਓ ਜੀ, ਹੈਗਾ ਵੀ ਉਹ ਜਿੱਦਾਂ ਘਰੇ ਨਹੀਂ ਹੁੰਦਾ ਬੈੱਡ, ਉਹੀ ਆ।
ਬਿਲਕੁਲ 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 ਬਿਲਕੁਲ, ਹਾਂ।
ਘੱਟੋ ਘੱਟ ਚਾਰ ਪੰਜ ਨਿਆਣੇ ਸੌ ਜਾਣੇ ਛੋਟੇ ਛੋਟੇ ਇੱਥੇ ਹਨਾ।
ਤਾਂ ਸਮੂਥ। ਔਰ ਚਾਰਜਰ ਪੁਆਇੰਟ ਇੱਥੇ ਵੀ ਆ,
ਹਾਂ, ਅੱਛਾ, ਚਾਰਜਿੰਗ ਪੁਆਇੰਟ ਇੱਥੇ ਵੀ ਆ ਤੇ ਆ ਸਪੀਕਰ ਵਾ ਪੂਰੇ।
ਸਪੀਕਰ ਵੀ ਹੈ। ਬਿਲਕੁਲ ਬਿਲਕੁਲ, ਔਰ ਹਰੇਕ ਦੇ ਨਾਲ ਬੋਟਲ ਵਗੈਰਾ ਰੱਖਣ ਨੂੰ ਜਿੱਥੇ ਸੀਟਾਂ ਦੇ।
ਮੰਨ ਲਓ ਜੇ ਕੋਈ ਮੂਵੀ ਵਗੈਰਾ ਲੱਗੀ ਆ ਤੇ ਪਿੱਛੇ ਵੀ ਆਵਾਜ਼ ਵਧੀਆ ਸੁਣੂਗੀ ਉਹਨਾਂ ਨੂੰ।
ਹਾਂ, ਜਿੱਦਾਂ ਹੁਣ ਪਹਿਲਾਂ ਨੂੰ ਇਹ ਦੇਖ ਰਹੇ ਨਾ, ਔਰ ਵੇਰੀਐਂਟ ਏਸੀ ਦਾ ਵੀ ਸਪੈਸ਼ਲ ਬੈੱਡ ਵਾਲਿਆਂ ਨੂੰ ਵੀ ਦਿੱਤਾ ਹੋਇਆ ਹੈ।
ਹਾਂ, ਆ ਉੱਪਰਲੀ ਛੱਤ ਛੱਤ ਦੇਖੋ ਬਾਈ, ਮਤਲਬ ਬਹੁਤ ਸੋਹਣੀ ਲੱਗਦੀ ਪਈ ਆ। ਆਪਾਂ ਬਾਈ ਟੂਰ ਲਾਉਣਾ ਵਾ ਇੱਥੇ, ਠੀਕ ਆ?
ਬਿਲਕੁਲ ਬਿਲਕੁਲ,
ਜਲਦੀ ਬਾਈ ਟੂਰ ਵੀ ਲਾ ਰਹੇ ਆ ਆਪਾਂ, ਉਹਦੀਆਂ ਵੀ ਵੀਡੀਓ ਪਾਉਣੀਆਂ ਵਾ।
ਐ ਜ਼ਰੂਰ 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 ਅਪਡੇਟ ਕਰਾਂਗੇ।
ਹਾਂ, ਉਹ ਸਾਰਾ ਅਪਡੇਟ ਕਰਾਂਗੇ ਕੀ ਕੀ।
ਬਾਕੀ ਇਹ ਚੀਜ਼ਾਂ ਦਾ ਦੇਖੋ,
ਅੱਛਾ, ਕੈਮਰਾ ਵੀ ਲੱਗਾ ਇਹਦੇ ਆ ਦੇ ਕੰਪਨੀ ਵੱਲੋਂ।
ਹਾਂ, ਕੰਪਨੀ ਚੋਂ ਹੀ ਆ ਇਹ, ਸਾਰਾ ਕੁਝ ਕੰਪਨੀ ਫਿਟਡ ਹੀ ਆ।
ਓਕੇ ਓਕੇ ਓਕੇ, ਨੰਬਰ ਆ ਹੀ ਰਿਹਾ ਹੋਊਗਾ।
ਬਾਕੀ ਇੱਕ ਨਹੀਂ, ਦੋ ਨਹੀਂ, ਪੰਜ ਆ ਆਪਣੇ ਕੋਲ ਹਰ।
ਅੱਛਾ, ਇਹ ਇਹ ਫਿਲਹਾਲ ਤਿੰਨ ਤਿੰਨ ਖੜੀਆਂ ਵਾ।
ਹਾਂ, ਦੋ ਗਈਆਂ ਹੋਈਆਂ ਆ।
ਅੱਛਾ,
ਬਾਕੀ ਹਰ ਇੱਕ ਟਾਈਮ ਔਰ ਐਨੀ ਟਾਈਮ ਹਰ ਜਗ੍ਹਾ ਅਵੇਲੇਬਲ ਆ, ਜਿੱਥੇ ਤੁਹਾਨੂੰ ਜ਼ਰੂਰਤ ਪਵੇ, ਜਿੱਥੋਂ ਵੀ, ਜਿੱਥੋਂ ਦਿੱਲੀੋਂ ਵੀ, ਹਾਂ ਹਾਂ, ਅਵੇਲੇਬਲ ਕਰਾਂਗੇ।
ਓਕੇ, ਸਹੀ ਆ, ਸਹੀ ਆ, ਸਹੀ ਆ। ਲੁਧਿਆਣਾ, ਅੰਮ੍ਰਿਤਸਰ, ਚੰਡੀਗੜ੍ਹ, ਅਰਬਾਨੀਆਂ। ਅੱਛਾ,
ਮਤਲਬ ਜੇ ਪੈਸੇ ਆ ਤੇ ਮੁੱਲ ਮੋੜਦੀ ਗੱਡੀ।
ਹਾਂ, ਮਤਲਬ ਕੁੱਲ ਮਿਲਾ ਕੇ ਗੱਲ ਇਹ ਵਾ, ਪੈਸਾ ਸਿੱਟ ਤਮਾਸ਼ਾ ਦੇਖ, ਹਨਾ?
ਹਾਂ ਹਾਂ,
ਇਹ ਗੱਡੀਆਂ ਸਸਤੀਆਂ ਨਹੀਂ ਗੀਆਂ, ਘੱਟੋ ਘੱਟ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਵਾਲੀਆਂ ਗੱਡੀਆਂ ਵਾ ਬਈ, ਹਨਾ?
ਬਿਲਕੁਲ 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 ਬਿਲਕੁਲ
ਤੇ ਮਤਲਬ ਜਿੰਨਾ ਕੁ ਗੁੜ ਪਾਉਂਗੇ ਓਨਾ ਮਿੱਠਾ ਕਰਨਾ ਹੀ ਪੈਣਾ। ਹਾਂ, ਸਿੱਧਾ ਦਾ ਹਿਸਾਬ ਕਿਤਾਬ ਜਿਹਾ ਹੁੰਦਾ ਵਾ।
ਬਿਲਕੁਲ, ਹਰ ਤਰ੍ਹਾਂ ਦਾ ਟਰੈਵਲਾਂ ਵੀ ਆ, ਇਹ ਵੀ ਆ, ਹਰ ਤਰ੍ਹਾਂ ਦਾ ਆਪਣੇ ਕੋਲ ਫੈਸਿਲਿਟੀ ਹੈ।
ਹਾਂ, ਜੇ ਤੁਸੀਂ ਤੁਹਾਨੂੰ ਟਰੈਵਲ ਚਾਹੀਦੀ ਉਹ ਵੀ ਮਿਲ ਜੂਗੀ। ਵੀ ਬਈ ਕੁੱਲ ਮਿਲਾ ਕੇ ਗੱਲ ਇਹ ਵਾ, ਗੱਡੀਆਂ ਕੰਮ ਕਰਨ ਲਈ ਲਿਆਂਦੀਆਂ ਵਾ, ਤੁਸੀਂ ਫੋਨ ਕਰਕੇ ਇਨਕੁਆਇਰੀ ਲੈ ਸਕਦੇ ਆ।
ਬਾਕੀ ਹਾਂ, ਨਜਾਇਜ਼ ਨਹੀਂ ਲੱਗੂਗਾ, ਜਾਇਜ਼ ਲੱਗੂ ਗੱਡੀ ਦੇ ਹਿਸਾਬ ਨਾਲ ਵੀ, ਰੇਟ ਦੇ ਹਿਸਾਬ ਨਾਲ ਵੀ, ਸਾਰਾ ਕੁਝ ਜਾਇਜ਼ ਹੀ ਲੱਗੂਗਾ, ਇਦਾਂ ਦੀ ਕੋਈ ਗੱਲ।
ਬਾਕੀ ਬਈ ਸਕਰੀਨ ਤੇ ਨੰਬਰ ਦਿੱਤਾ ਹੋਇਆ, ਤੁਸੀਂ ਸੰਪਰਕ ਕਰ ਸਕਦੇ ਆ।
ਬਿਲਕੁਲ ਬਿਲਕੁਲ,
ਤੇ ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਫੇਰ ਨੰਬਰ ਦਿੱਤਾ ਹੋਇਆ ਵਾ, ਐਡਰੈਸ ਵਗੈਰਾ ਤਾਂ ਪਤਾ ਹੀ ਹੈ ਹਨਾ ਸਾਰਾ।
ਨੰਬਰ ਦੇ ਦਾਂਗੇ। ਬਿਲਕੁਲ ਬਿਲਕੁਲ,
ਤੇ ਆਹ ਭਾਈ ਹੁਣ ਨੂੰ ਤੁਸੀਂ ਪਛਾਣ ਹੀ ਲਿਆ ਹਨਾ, ਨਿਰਮਲ ਭਾਈ ਆ ਆਪਣੇ, ਆਪਣੇ ਹੀ ਸਟੈਂਡ ਆ ਬਾਈ।
ਉਹ ਤਾਂ ਹੈ ਹੀ ਆਪਣੇ। ਬਿਲਕੁਲ ਬਿਲਕੁਲ,
ਤੇ ਮੈਂ ਕਿਹਾ ਚਲੋ ਆਪਾਂ ਪਾਇਆ ਕਰਾਂਗੇ ਵੀਡੀਓ ਇਦਾਂ ਹਨਾ।
ਜ਼ਰੂਰ ਜ਼ਰੂਰ ਜ਼ਰੂਰ।
ਬਸ ਠੀਕ ਆ ਜੀ, ਸਤਿ ਸ੍ਰੀ ਅਕਾਲ ਆ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰ ਦਿਓ। ਧੰਨਵਾਦ ਆ।